ਸਤਿਕਰਤਾਰ ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਕਰਤਾਰ, ਸਤਿਕਰਤਾਰ। ਹਜ਼ੂਰ ਮਹਾਰਾਜ ਜੀ ਦੀ ਬਾਣੀ ਹੈ। ਹਜ਼ੂਰ ਇਹਦੇ ਵਿੱਚ ਸਾਨੂੰ ਸਮਝਾਉਂਦੇ ਨੇ ਵੀ ਇਹਨੂੰ ਆਪਣੇ ਸਤਿਗੁਰੂ ਪਰਮੇਸ਼ਰ ਦੇ ਚਰਨਾਂ ਦੇ ਵਿੱਚ ਬੇਨਤੀ ਕਰਨੀ ਚਾਹੀਦੀ ਹੈ। ਜਿਸ ਤਰ੍ਹਾਂ ਇੱਕ ਬੱਚਾ ਆਪਣੀ ਮਾਂ ਦੇ ਕੋਲ ਦੁੱਧ ਪੀਣ ਦੇ ਲਈ ਰੋਂਦਾ ਹੈ, ਫਿਰ ਉਹ ਦੁੱਧ ਪਿਆਉਂਦੀ ਹੈ। ਪਹਿਲਾਂ ਤਾਂ ਕੋਸ਼ਿਸ਼ ਕਰਦੀ ਹੈ ਇਹਨੂੰ ਟਾਲਣ ਦੀ, ਖੇਡ ਦੇ ਕੇ, ਪਰ ਬੱਚਾ ਜਦੋਂ ਪੂਰਾ ਦੁੱਧ ਦੇ ਲਾਲਚ ਦੇ ਵਿੱਚ ਹੁੰਦਾ ਹੈ, ਭੁੱਖ 'ਚ ਹੁੰਦਾ ਹੈ, ਫਿਰ ਉਹ ਰੋਂਦਾ ਹੈ, ਉਹ ਅਖੀਰ ਉਹ ਲੱਤ ਪਕੜ ਲੈਂਦਾ ਹੈ ਮਾਂ ਦੀ। ਫਿਰ ਉਹਨੂੰ ਮਜਬੂਰੀ ਦੇ ਵਿੱਚ ਉਹਨੂੰ ਚੁੱਕ ਕੇ ਗੋਦੀ ਦੇ ਵਿੱਚ ਦੁੱਧ ਦਿੰਦੀ ਹੈ, ਫਿਰ ਉਹ ਸ਼ਾਂਤ ਹੁੰਦਾ ਹੈ। ਇਸ ਤਰ੍ਹਾਂ ਸਾਡਾ ਜੋ ਮਨ ਹੈ ਇਹ ਅਸ਼ਾਂਤ ਹੋਇਆ ਹੋਇਆ ਹੈ। ਇਸ ਮਨ ਨੂੰ ਸ਼ਾਂਤ ਕਰਨ ਦੇ ਲਈ ਸਾਨੂੰ ਆਪਣੇ ਸਤਿਗੁਰ ਦੇ ਚਰਨਾਂ ਦੇ ਵਿੱਚ ਬੇਨਤੀ ਜੋਦੜੀ ਕਰਨੀ ਚਾਹੀਦੀ ਹੈ। ਹੁਣ ਇੱਥੇ ਹਜ਼ੂਰ ਫਰਮਾਉਂਦੇ ਨੇ, ਗੁਰੂ ਮੋਹਿ ਦੀਜੈ ਆਪਣਾ ਧਾਮ। ਹੇ ਗੁਰੂਦੇਵ, ਹੇ ਪਾਰ ਬ੍ਰਹਮ ਪਰਮੇਸ਼ਰ ਸਤਿਗੁਰੂ, ਸਾਨੂੰ ਆਪਣੀ ਕਿਰਪਾ ਕਰਕੇ ਨਾ ਸਾਨੂੰ ਆਪਣਾ ਜਿਹੜਾ ਹੈ ਨਿਜ ਘਰ ਹੈ ਉਹ ਬਖਸ਼ਿਸ਼ ਕਰਦੇ ਹੈ। ਧਾਮ ਘਰ ਨੂੰ ਕਹਿੰਦੇ ਨੇ, ਅਸਲ ਘਰ ਨੂੰ। ਗੁਰੂ ਮੋਹਿ ਦੀਜੈ ਆਪਣਾ ਧਾਮ, ਮੈਂ ਤੋ ਨਿਕਾਮ ਭਰਮ ਬਸ ਪਹਿਤਾ, ਤੁਮ ਦਿਆਲੋ ਮੋਕੋ ਠਾਮ। ਹੇ ਗੁਰੂਦੇਵ, ਮੈਂ ਨਿਕੰਮਾ, ਮੈਂ ਕਿਸੇ ਲਾਇਕ ਨਹੀਂ ਹਾਂ, ਤੇ ਤੁਸੀਂ ਕਿਰਪਾ ਕਰਕੇ ਮੈਨੂੰ ਆਪਣਾ ਮਾਰਗ ਬਖਸ਼ੋ, ਥੰਮ ਲਓ ਮੈਨੂੰ, ਮੈਂ ਡਿੱਗਿਆ ਜਾ ਰਿਹਾ, ਕਿਰਪਾ ਕਰੋ। ਮੈਂ ਸੰਸਾਰ ਦੀ ਜਿਹੜੀ ਹੈ ਧਾਰਾ ਹੈ ਇਹਦੇ ਵਿੱਚ ਡੁੱਬਿਆ ਜਾ ਰਿਹਾ, ਤਰਿਆ ਜਾ ਰਿਹਾ, ਕਿਰਪਾ ਕਰਕੇ ਮੈਨੂੰ ਕੱਢੋ। ਨਾ ਜਾਣੋ ਕਿਆ ਪਾਪ ਕਮਾਏ, ਸੁਰਤ ਗਏ ਨਾ ਨਿਜ ਨਾਮ। ਕਹਿੰਦੇ ਮਹਾਰਾਜ ਮੈਨੂੰ ਕੋਈ ਪਤਾ ਨਹੀਂ ਮੈਂ ਕੀ ਪਾਪ ਕੀਤੇ ਹੋਏ ਨੇ, ਸੰਚਿਤ ਕਰਮ ਨੇ ਜਿਹੜੇ ਮੇਰੇ ਪੁਰਾਣੇ ਪਿਛਲੇ ਜਨਮਾਂ ਦੇ, ਮੈਨੂੰ ਨਹੀਂ ਪਤਾ ਮੈਂ ਕੀ ਕੀ ਪਾਪ ਕੀਤੇ ਨੇ, ਤੇ ਦਇਆ ਕਿਰਪਾ ਕਰਕੇ ਤੁਸੀਂ ਮੈਨੂੰ ਥੰਮੋ, ਇਹਨਾਂ ਪਾਪਾਂ ਤੋਂ ਮੈਨੂੰ ਬਚਾਓ, ਮੇਰੀ ਬਿਰਤੀ, ਮੇਰਾ ਮਨ, ਮੇਰਾ ਚ ਆਪਣੇ ਚਰਨਾਂ ਦੇ ਵਿੱਚ ਲਾਓ।
ਇਹ ਮੇਰੇ ਤੇ ਕਿਰਪਾ ਕਰੋ। ਨਾ ਜਾਣੂ ਕਿਆ ਪਾਪ ਕਮਾਏ, ਸੁਰਤ ਗਹਿ ਨਾ ਨਿਜ ਨਾਮ, ਕੈਸੀ ਕਰੂੰ ਜੋਰ ਨਹੀਂ ਚਾਲੈ, ਮਨ ਨਹੀਂ ਪਾਵੈ ਦ੍ਰਿੜ ਵਿਸ਼ਰਾਮ। ਹੇ ਮਹਾਰਾਜ, ਮੈਂ ਕੀ ਵਿਧੀ ਕਰਾਂ, ਕਿਸ ਤਰ੍ਹਾਂ ਕਰਾਂ ਕਿ ਮੇਰਾ ਮਨ ਜਿਹੜਾ ਹੈ ਉਹ ਦ੍ਰਿੜ ਵਿਸ਼ਰਾਮ ਨਹੀਂ ਕਰ ਰਿਹਾ, ਆਪਣੇ ਨਿਜ ਘਰ 'ਚ ਵਾਸਾ ਨਹੀਂ ਕਰ ਰਿਹਾ। ਇਹ ਮੇਰੇ ਤੇ ਦਇਆ ਕਿਰਪਾ ਕਰੋ। ਮੈਨੂੰ ਰਜੋ ਗੁਣ ਦੇ ਵਿੱਚ, ਤਮੋ ਗੁਣ ਦੇ ਵਿੱਚ ਇਹ ਘੁਮਾਈ ਜਾਂਦਾ ਹੈ। ਆਪ ਕਿਰਪਾ ਕਰਕੇ ਮੈਨੂੰ ਸਤੋ ਗੁਣ ਬਖਸ਼ੋ, ਜਿਸ ਗੁਣ ਦੇ ਵਿੱਚ ਮੈਂ ਆਪਣੀ ਬੰਦਗੀ ਕਰ ਸਕਾਂ, ਮੇਰਾ ਮਨ ਸ਼ਾਂਤ ਹੋਵੇ। ਕਹਿੰਦੇ ਨਾ ਸੁਰਤ ਚੜ੍ਹੈ ਨਾ ਮਨ ਠਹਿਰਾਏ, ਸ਼ਬਦ ਮਹਾਤਮ ਨਹੀਂ ਪਤਿਆਮ। ਨਾ ਤਾਂ ਮੇਰੀ ਸੁਰਤੀ ਹੀ ਉੱਪਰ ਜਾਂਦੀ ਹੈ, ਨਾ ਮੇਰਾ ਮਨ ਹੀ ਠਹਿਰਦਾ ਹੈ, ਨਾ ਮੈਨੂੰ ਸ਼ਬਦ ਹੀ ਪਤਿਆਉਂਦਾ ਹੈ। ਇਹ ਤਿੰਨੇ ਹੀ ਜਿਹੜੇ ਗੁਣ ਨੇ, ਇਹ ਨਹੀਂ ਮੈਨੂੰ ਮੇਰੀ ਮਦਦ ਨਹੀਂ ਕਰ ਰਹੇ। ਆਪ ਕਿਰਪਾ ਕਰੋ, ਆਪ ਮੇਰੀ ਮਦਦ ਕਰੋ। ਫਿਰ ਅੱਗੇ ਫਰਮਾਉਂਦੇ ਨੇ, ਕਹਿੰਦੇ ਸੰਤ ਮਤਾ ਉੱਚਾ ਸੁਨ ਪਕੜਾ, ਕਿਉ ਨਾ ਸੰਤ ਕਰੇ ਮੇਰੀ ਸ਼ਾਮ। ਸ਼ਾਮ ਕਹਿੰਦੇ ਨੇ ਮਦਦ ਨੂੰ। ਜਦੋਂ ਮੈਂ ਸੰਤਾਂ ਦੀ ਸ਼ਰਨ ਲੈ ਲਈ, ਸੰਤਾਂ ਦਾ ਮਤ ਗ੍ਰਹਿਣ ਕਰ ਲਿਆ, ਉਪਦੇਸ਼ ਲੈ ਲਿਆ, ਫਿਰ ਸੰਤਾਂ ਦਾ ਕੰਮ ਹੈ ਮੇਰੀ ਮਦਦ ਕਰਨਾ। ਸੰਤ ਮਤੇ ਕੋ ਲੱਜਾ ਆਵੈ, ਜੋ ਨਹੀਂ ਮੇਰਾ ਪੂਰਨ ਕਾਮ। ਜੇ ਮੇਰਾ ਕੰਮ ਪੂਰਾ ਨਹੀਂ ਹੁੰਦਾ, ਮੈਨੂੰ ਆਪਣੇ ਨਿਜ ਘਰ ਦੇ ਵਿੱਚ ਵਾਸਾ ਨਹੀਂ ਮਿਲਦਾ, ਮੇਰਾ ਮਨ ਨਹੀਂ ਸ਼ਾਂਤ ਹੁੰਦਾ, ਤੇ ਇਹ ਫਿਰ ਲਾਜ ਸੰਤਾਂ ਨੂੰ ਹੈ, ਕਿਉਂਕਿ ਸੰਤਾਂ ਤੋਂ ਅਸੀਂ ਨੇ ਨਾਮ ਦੀ ਦਾਤ ਲਈ ਹੈ। ਸੰਤਨ ਸਿਉ ਮੇਰੀ ਲੇਵਾ ਦੇਵੀ, ਸੰਤਨ ਸਿਉ ਵਿਵਹਾਰਾ, ਸੰਤਨ ਸਿਉ ਹਮ ਲਾਹਾ ਖੱਟਿਆ, ਹਰ ਭਗਤ ਭਰੇ ਭੰਡਾਰਾ। ਸੰਤਾਂ ਦੇ ਕੋਲ ਹਰ ਦੀ ਭਗਤੀ ਦੇ ਭੰਡਾਰ ਨੇ, ਅਸੀਂ ਉਹਨਾਂ ਦੀ ਸ਼ਰਨ ਤਾਂ ਲਈ ਹੈ ਕਿ ਸਾਨੂੰ ਵੀ ਉਸ ਭੰਡਾਰ ਦੇ ਵਿੱਚੋਂ ਨਾਮ ਦੀ ਦਾਤ ਮਿਲੇ, ਤਾਂ ਕਿ ਅਸੀਂ ਨਾਮ ਦੀ ਕਮਾਈ ਕਰਕੇ ਅਸੀਂ ਜੋ ਆਪਣਾ ਜਨਮ ਹੈ ਇਹ ਸਫਲ ਕਰ ਸਕੀਏ। ਫਿਰ ਮਹਾਰਾਜ ਕਹਿੰਦੇ ਨੇ, ਕਹਿੰਦੇ ਭਾਈ ਅਸੀਂ ਇਸ ਕਰਕੇ ਸੰਤਾਂ ਦੀ ਸ਼ਰਨ ਲਈ ਹੈ, ਸੰਤ ਨੂੰ ਲਾਜ ਹੈ ਇਸ ਗੱਲ ਦੀ।
ਸੰਤਨ ਸਿਉ ਮੇਰੀ ਲੇਵਾ ਦੇਵੀ, ਸੰਤਨ ਸਿਉ ਵਿਵਹਾਰਾ, ਸੰਤਨ ਸਿਉ ਹਮ ਲਾਹਾ ਖੱਟਿਆ, ਹਰ ਭਗਤ ਭਰੇ ਭੰਡਾਰਾ। ਸੰਤਨ ਮੋਕੋ ਪੂੰਜੀ ਸੌਂਪੀ, ਤੋ ਉਤਰਿਆ ਮਨ ਕਾ ਧੋਖਾ। ਧਰਮ ਰਾਏ ਅਬ ਕਹਾਂ ਕਰੋਗੇ, ਜਿਉ ਫਾਟਿਓ ਸਗਲੋ ਲੇਖਾ। ਇਹ ਲੇਖਾ ਜੋ ਹੈ, ਇਹ ਕਰਮਾਂ ਦਾ ਧਰਮ ਰਾਜ ਦੇ ਕੋਲ ਚਿੱਤਰਗੁਪਤ ਜਿਹੜੇ ਨੇ ਉਹ ਦਿਨ ਰਾਤ ਇਹਦਾ ਲਿਖਦਾ ਰਹਿੰਦਾ ਹੈ ਹਿਸਾਬ ਕਿਤਾਬ। ਅੰਤ ਸਮੇਂ ਚਿੱਤਰਗੁਪਤ ਲੇਖਾ ਪੇਸ਼ ਕਰਦੇ ਨੇ। ਉਹ ਲੇਖਾ ਸਤਿਗੁਰੂ ਪੂਰਨ ਜੋ ਹੈ ਦਾਤਾ ਦਇਆ ਕਿਰਪਾ ਕਰਕੇ ਉਹ ਲੇਖਾ ਧਰਮ ਰਾਜ ਦਾ ਆਪ ਮਿਟਾਉਂਦੇ ਨੇ। ਪਹਿਲਾ ਨੰਬਰ ਤਾਂ ਇਹ ਹੈ ਸਤਿਗੁਰ ਪੂਰਾ ਜਿਹੜਾ ਇਹ ਜੀ ਨੂੰ ਜਿਉਂਦੇ ਨੂੰ ਹੀ ਸਾਰਾ ਹਿਸਾਬ ਕਿਤਾਬ ਦਿਖਾ ਦਿੰਦਾ ਹੈ, ਇਹਦਾ ਭਰਮ ਭੁਲਾਵਾ ਜਿਹੜਾ ਮਿਟ ਜਾਂਦਾ ਹੈ। ਇਹ ਵਡਿਆਈ ਪੂਰਨ ਸਤਿਗੁਰ ਦੀ ਹੈ। ਬਾਕੀ ਕਹਿੰਦੇ ਨੇ ਸੰਤਾਂ ਦੀ ਕਿਰਪਾ ਦੇ ਨਾਲ ਜਦੋਂ ਇਹਦਾ ਭਰਮ ਜਿਹੜਾ ਹੈ ਉਦੋਂ ਖਤਮ ਹੋ ਜਾਂਦਾ ਹੈ, ਜਦੋਂ ਧਰਮ ਰਾਜ ਦਾ ਲੇਖਾ ਗੁਰੂ ਮੁਕਾਉਂਦਾ ਹੈ। ਧਰਮ ਰਾਏ ਅਬ ਕਹਾਂ ਕਰੋਗੇ, ਜਿਉ ਫਾਟਿਓ ਸਗਲੋ ਲੇਖਾ। ਜਦੋਂ ਧਰਮ ਰਾਜ ਦਾ ਲੇਖਾ ਮਿਟ ਗਿਆ ਤੇ ਜੀਵ ਪ੍ਰਸੰਨ ਹੋ ਗਿਆ, ਆਨੰਦ ਹੋ ਗਿਆ। ਧਰਮ ਰਾਏ ਅਬ ਕਹਾਂ ਕਰੋਗੇ, ਜਿਉ ਫਾਟਿਓ ਸਗਲਾ ਲੇਖਾ, ਮਹਾ ਆਨੰਦ ਭਏ ਸੁਖ ਪਾਇਆ। ਫਿਰ ਇਹ ਜੀਵ ਨੂੰ ਅਸਲ ਆਨੰਦ ਮਿਲਦਾ ਹੈ, ਅਸਲ ਸ਼ਾਂਤੀ ਮਿਲਦੀ ਹੈ, ਅਸਲ ਨਿਜ ਘਰ ਮਿਲਦਾ ਹੈ। ਮਹਾ ਆਨੰਦ ਭਏ ਸੁਖ ਪਾਇਆ, ਸੰਤਨ ਕੈ ਪ੍ਰਸਾਦੇ। ਸੰਤਾਂ ਦਾ ਪ੍ਰਸਾਦ ਜੋ ਹੈ, ਸੰਤਾਂ ਦੀ ਕਿਰਪਾ ਹੈ, ਸੰਤਾਂ ਦਾ ਉਪਦੇਸ਼ ਹੈ। ਕਹੋ ਨਾਨਕ ਹਰ ਸਿਉ ਮਨ ਮਾਨਿਆ, ਰੰਗ ਰਤੇ ਵਿਸਮਾਦੇ। ਫਿਰ ਇਹਨੂੰ ਵਿਸਮਾਦ ਰੰਗ ਚੜ੍ਹਦਾ ਹੈ, ਅਸਲ ਰੰਗ ਚੜ੍ਹਦਾ ਹੈ। ਤਾਂ ਮਹਾਰਾਜ ਕਹਿੰਦੇ ਨੇ ਵੀ ਅਸੀਂ ਤਾਂ ਹੁਣ ਸੰਤਾਂ ਦੀ ਸ਼ਰਨ ਲੈ ਲਈ, ਸੰਤਾਂ ਦਾ ਉਪਦੇਸ਼ ਲੈ ਲਿਆ, ਹੁਣ ਸੰਤਾਂ ਨੂੰ ਲਾਜ ਹੈ ਇਸ ਗੱਲ ਦੀ ਜੇ ਸਾਡਾ ਕੰਮ ਪੂਰਾ ਨਹੀਂ ਹੁੰਦਾ। ਆਪਣੀ ਮਤ ਲੈ ਕਰੂੰ ਪੁਕਾਰਾ, ਮੌਜ ਤੁਮਾਰੀ ਮੈਂ ਨਹੀਂ ਜਾਮ। ਹੇ ਮਹਾਰਾਜ, ਮੈਂ ਆਪਣੀ ਬੁੱਧੀ ਵਿਚਾਰ ਮੁਤਾਬਕ, ਆਪ ਜੀ ਦੀ ਕਿਰਪਾ ਮੁਤਾਬਕ ਮੈਂ ਆਪ ਜੀ ਨੂੰ ਬੇਨਤੀ ਕਰਦਾ ਵੀ ਮੇਰੇ ਤੇ ਦਇਆ ਕਿਰਪਾ ਕਰਕੇ ਮੈਨੂੰ ਜਮਾਂ ਦਾ ਲੇਖਾ ਨਾ ਦੇਣਾ ਪਵੇ, ਮੈਨੂੰ ਇਹਨਾਂ ਤੋਂ ਬਚਾਓ।
ਫੇਰ ਮਹਾਰਾਜ ਕਹਿੰਦੇ ਨੇ, ਬਾਰ ਬਾਰ ਮੈਂ ਬਿਨੈ ਪੁਕਾਰੂੰ, ਬਾਰ ਬਾਰ ਮੇਰੀ ਬੇਨਤੀ ਹੈ, ਜਸ ਜਾਨੋ ਤਸ ਦਿਓ ਨਿਜ ਨਾਮ, ਮੈਨੂੰ ਅਸਲ ਨਾਮ ਦਿਓ। ਦੇਖੋ, ਨਾਮ ਤਿੰਨ ਪ੍ਰਕਾਰ ਦਾ ਨਾਮ ਹੈ। ਇੱਕ ਵਰਣਾਤਮਕ ਨਾਮ ਜਪਾਇਆ ਜਾਂਦਾ ਹੈ, ਦੂਸਰੇ ਨੰਬਰ ਤੇ ਧੁਨ ਆਤਮਿਕ ਨਾਮ ਜਿਹੜਾ ਹੈ ਉਹ ਸੁਣਾਇਆ ਜਾਂਦਾ ਹੈ, ਤੀਸਰੇ ਨੰਬਰ ਤੇ ਗੁਰੂ ਦੇਵ ਆਪਣਾ ਸਰੂਪ ਜੋ ਹੈ ਇਸ ਜੀਵ ਨੂੰ ਦਰਸ਼ਨ ਦੇ ਕੇ ਪ੍ਰਕਾਸ਼ ਰੂਪ ਦੇ ਵਿੱਚ ਲੈ ਕੇ ਜਾਂਦਾ ਹੈ। ਅਸਲ ਜੋ ਪ੍ਰਕਾਸ਼ ਰੂਪ ਹੈ ਇਹ ਨਿਜ ਸਰੂਪ ਸਤਿਗੁਰੂ ਦਾ ਹੈ। ਜਦੋਂ ਤੱਕ ਇਹ ਨਿਜ ਸਰੂਪ ਦਾ ਦਰਸ਼ਨ ਨਹੀਂ ਕਰਦਾ, ਆਪਣੇ ਅਸਲ ਨਿਜ ਘਰ ਜੋਤੀ ਜੋਤ ਮਿਲੀ ਮਨ ਮਾਨਿਆ, ਹਰ ਦਰਗਾਹ ਸੋਭਾ ਪਾਵਣਿਆ। ਫਿਰ ਇਹਦੀ ਅਸਲ ਜੋਤ ਦੇ ਵਿੱਚ ਜੋਤ ਮਿਲਦੀ ਹੈ, ਉਸ ਪ੍ਰਕਾਸ਼ ਦੇ ਵਿੱਚ ਪ੍ਰਕਾਸ਼ ਮਿਲਦਾ ਹੈ। ਇਹ ਹੈ ਅੰਤਰ, ਜੋ ਬਾਣੀ ਫਰਮਾਉਂਦੀ ਹੈ, ਅੰਤਰ ਗੁਰੂ ਆਰਾਧਨਾ, ਜੀਭਾ ਜਪ ਗੁਰੂ ਨਾਉ, ਨੇਤਰੀ ਸਤਿਗੁਰ ਪੇਖਣਾ, ਸਰਬਣੀ ਸੁਣਨਾ ਗੁਰੂ ਨਾਉ। ਸਤਿਗੁਰ ਸੇਤੀ ਰਤਿਆਂ ਦਰਗਹਿ ਪਾਈਏ ਠਾਉ। ਫਿਰ ਇਹ ਅਸਲ ਦਰਗਾਹ ਦੇ ਵਿੱਚ ਇਹਨੂੰ ਟਿਕਾਣਾ ਮਿਲਦਾ ਹੈ, ਗੁਰੂ ਕਿਰਪਾ ਕਰਕੇ ਤੇ ਫਿਰ ਇਹਨੂੰ ਉੱਥੇ ਲੈ ਕੇ ਜਾਂਦਾ ਹੈ। ਇਹਦੇ ਵਿੱਚ ਸਭ ਤੋਂ ਵੱਡੀ ਜੋ ਜੀਵ ਦੀ ਕਮਾਈ ਹੈ, ਗੁਰੂ ਦਾ ਬਚਨ ਕਮਾਉਣਾ ਹੈ, ਇਹ ਸਭ ਤੋਂ ਵੱਡਾ ਇਹਦੇ ਵਿੱਚ ਮਹੱਤਵ ਹੈ, ਕਿਉਂਕਿ ਇਹਨੇ ਖੁਦ ਆਪਣੀ ਕਮਾਈ ਦੇ ਵਿੱਚ ਯੋਗਦਾਨ ਪਾਉਣਾ ਹੈ। ਗੁਰੂ ਦਾ ਕਰਮ ਹੈ ਕਿ ਗੁਰੂ ਨੇ ਇਹਨੂੰ ਉਪਦੇਸ਼ ਦੇਤਾ, ਮਾਰਗ ਸਮਝਾਤਾ, ਰਸਤਾ ਦੱਸਤਾ, ਨਿਸ਼ਾਨੀਆਂ ਦੇਤੀਆਂ, ਤਾਂ ਕਰਮ ਇਹਦਾ ਹੈ, ਜੀਵ ਦਾ ਕਰਮ ਹੈ, ਇਹ ਆਪ ਖੁਦ ਕਮਾਈ ਕਰੇ। ਬਿਨਾਂ ਕਮਾਈ ਤੋਂ ਮਾਰਗ ਨਹੀਂ ਚੱਲੇਗਾ। ਜਿਵੇਂ ਕਮਾਈ ਕਰੇਗਾ ਉਵੇਂ ਇਹਦੇ ਅੰਦਰੋਂ ਹੀ ਗਿਆਨ ਪ੍ਰਗਟ ਹੋਏਗਾ, ਅੰਦਰੋਂ ਹੀ ਕਿਰਪਾ ਹੋਏਗੀ, ਕਿਉਂਕਿ ਉਹ ਅੰਦਰ ਹੀ ਬੈਠਾ ਹੈ ਨਾ। ਕਾਇਆ ਅੰਦਰ ਜਗ ਜੀਵਨ ਦਾਤਾ ਵਸੇ, ਸਭਨਾ ਕਰੇ ਪ੍ਰਿਤਪਾਲਾ। ਕਾਇਆ ਅੰਦਰ ਨੌ ਖੰਡ ਪ੍ਰਿਥਮੀ, ਹਾਟ ਪਟਣ ਬਜ਼ਾਰਾ। ਕਹਿੰਦੇ ਸਾਂ ਕਾਇਆ ਜੋ ਸਤਿਗੁਰ ਸੇਵੇ, ਸੱਚੇ ਆਪ ਸਵਾਰੀ। ਬਿਨ ਨਾਮੈ ਦਰ ਢੋਈ ਨਾਹੀ, ਤਾਂ ਜਮ ਕਰੇ ਖੁਆਰੀ। ਨਾਨਕ ਨਾਮ ਬਿਨਾ ਨਹੀਂ ਛੁੱਟੀਐ, ਸੱਚੀ ਤਰ ਤੋਂ ਤਾਰੀ। ਸੱਚਾ ਤਰਨਾ ਇਹ ਹੈ ਨਾਮ ਦਾ।
ਕਿ ਸਾਰੀ ਸ੍ਰਿਸ਼ਟੀ ਦੇ ਵਿੱਚ ਸਾਰੇ ਜੀਆਂ ਦੇ ਲਈ ਸਾਂਝਾ ਉਪਦੇਸ਼ ਹੈ। ਮਹਾਰਾਜ ਕਹਿੰਦੇ ਨੇ, ਸੱਚ ਸਭਨਾ ਹੋਏ ਦਾਰੂ, ਪਾਪ ਕੱਢੈ ਧੋਏ। ਨਾਨਕ ਵਖਾਣੈ ਬੇਨਤੀ, ਜਿਨ ਸੱਚ ਪੱਲੇ ਹੋਏ। ਸੱਚ ਜਿਹੜਾ ਹੈ, ਸੱਚ ਨਾਮ ਹੈ, ਸੱਚ ਸ਼ਬਦ ਹੈ, ਸੱਚ ਗੁਰੂ ਦਾ ਉਪਦੇਸ਼ ਹੈ। ਇਹ ਸਾਡਾ ਧਰਮ ਹੈ ਜੀਆਂ ਦਾ ਕਿ ਅਸੀਂ ਗੁਰੂ ਦਾ ਬਚਨ ਮੰਨ ਕੇ ਕਮਾਈਏ, ਅਮਲ ਚ ਲਿਆਈਏ। ਸਤਸੰਗ ਦਾ ਮਤਲਬ ਇਹੀ ਹੈ ਕਿ ਸਤ ਸ਼ਬਦ ਸੰਗ ਰੂਹ ਦਾ ਲੱਗਣਾ, ਫਿਰ ਸਤਸੰਗ ਹੈ। ਜਿਹਨੇ ਅਮਲ ਨਹੀਂ ਕੀਤਾ ਫਿਰ ਸਤਸੰਗ ਕਾਹਦਾ ਕੀਤਾ ਇਹਨੇ? ਇਹ ਤਾਂ ਗਰਦਾ ਝਾੜ ਕੇ ਉੱਠ ਗਿਆ, ਬਾਹਰ ਨਿਕਲਿਆ ਤੇ ਕੋਈ ਇਹੋ ਨਹੀਂ। ਬੈਠੇ ਉੱਥੇ ਠੀਕ ਹੈ, ਸਤਸੰਗ ਸੁਣਿਆ ਜੀ, ਹਾਜ਼ਰੀ ਲਾਤੀ, ਬਾਕੀ ਜੇ ਕਮਾਈ ਨਾ ਕਰੀ ਤਾਂ ਕੋਈ ਫਾਇਦਾ ਨਹੀਂ ਹੋਣਾ। ਹਜ਼ੂਰ ਫਰਮਾਉਂਦੇ ਨੇ, ਕਹਿੰਦੇ ਮਹਾਰਾਜ, ਬਾਰ ਬਾਰ ਮੈਂ ਬਿਨੈ ਪੁਕਾਰੂੰ, ਜਸ ਜਾਨੋ ਤਸ ਦਿਓ ਨਿਜ ਨਾਮ। ਸਤਿਗੁਰ ਸੁਆਮੀ ਕਹੈ ਅਨਾਮੀ, ਦਰਦੀ ਕੋ ਚਾਹੀਏ ਆਰਾਮ। ਫਿਰ ਹਜ਼ੂਰ ਫਰਮਾਉਂਦੇ ਨੇ, ਕਹਿੰਦੇ ਲਗਾ ਰਹੇਗਾ ਸੰਗ ਗੁਰੂ ਕੇ। ਜੇ ਗੁਰੂ ਦੀ ਸੰਗਤ ਕਰਦਾ ਰਹੇਗਾ, ਗੁਰੂ ਦੇ ਉਪਦੇਸ਼ ਦੀ ਕਮਾਈ ਕਰਦਾ ਰਹੇਗਾ, ਕਹਿੰਦੇ ਸਹਿਜ ਸਹਿਜ ਸ਼ਾਇਦ ਮਨ ਮੰਨ, ਕਹਿੰਦੇ ਤੇਰਾ ਸ਼ਾਇਦ ਮਨ ਮੰਨ ਜਾਏ। ਇਸ ਕਰਕੇ ਹਜ਼ੂਰ ਦਾ ਫਰਮਾਨ ਹੈ ਭਾਈ, ਸਤ ਸੰਗ ਜਿਹੜਾ ਹੈ ਇਹ ਗੁਰੂ ਦਾ ਕਰਦੇ ਰਹੀਏ, ਗੁਰੂ ਦਾ ਦਰਸ਼ਨ ਕਰਦੇ ਰਹੀਏ, ਤਾਂ ਇਹਨੂੰ ਨਾਮ ਦੀ ਕਮਾਈ ਕਰਦੇ ਰਹੀਏ, ਫਿਰ ਇਹਨੂੰ ਭਾਈ ਇਹ ਫਲ ਮਿਲੇਗਾ। ਸਤਿਕਰਤਾਰ ਗੁਰੂ ਪਿਆਰੀ ਸਾਧ ਸੰਗਤ।